ਬਾਰਿਸ਼ ਹੋਣ ਦੇ ਨਾਲ ਕਹ ਲਓ ਵੀ ਵੱਡੇ ਏਰੀਆ ਦੇ ਵਿੱਚ ਗੜੇਮਾਰੀ ਹੋਈ ਉਸ ਗੜੇਮਾਰੀ ਨੇ ਕਣਕ ਚਾਰਾ ਸਬਜ਼ੀਆਂ ਆਦਿ ਦੀਆਂ ਫਸਲਾਂ ਦਾ ਬਹੁਤ ਨੁਕਸਾਨ ਕੀਤਾ ਫਿਰ ਉਸ ਤੋਂ ਬਾਅਦ ਪੱਕੀ ਹੋਈ ਕਣਕ ਦੀ ਫਸਲ ਸੀ ਜਦੋਂ ਹਜ਼ਾਰਾਂ ਏਕੜ ਅੱਗ ਲੱਗਣ ਦੇ ਨਾਲ ਕਣਕ ਦੀ ਫਸਲ ਸੜ ਗਈ ਕੁਝ ਏਰੀਆ ਦੇ ਵਿੱਚ ਕਰਨਾਲ ਬੰਟ ਨਾਂ ਦੀ ਇੱਕ ਬਿਮਾਰੀ ਹੈ ਉਹਨੇ ਕਣਕ ਦੀ ਫਸਲ ਨੂੰ ਬਹੁਤ ਨੁਕਸਾਨ ਪਹੁੰਚਾਇਆ ਸੋ ਅਸੀਂ ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਵਿੱਚ ਸ਼ਾਮਲ ਜਥੇਬੰਦੀਆਂ ਅਤੇ ਕੇਐਮਐਮ ਦੇ ਵਿੱਚ ਸ਼ਾਮਲ ਜਥੇਬੰਦੀਆਂ ਇਹ ਪਹੁੰਚੀਆਂ ਸੀ ਇਹ ਪੂਰਾ ਸਾਡਾ ਡਿਪਟੀ ਕਮਿਸ਼ਨਰਾਂ ਪੰਜਾਬ ਤੇ ਹਰਿਆਣਾ ਰਾਜਸਥਾਨ ਦੇ ਡਿਪਟੀ ਕਮਿਸ਼ਨਰਾਂ ਨੂੰ ਅੱਜ ਮੰਗ ਪੱਤਰ ਦੇਣ ਦਾ ਪ੍ਰੋਗਰਾਮ ਸੀ ਕਿ ਇਹ ਖਰਾਬ ਹੋਈ ਫਸਲ ਦਾ 100% ਦੀ ਨੁਕਸਾਨ ਦੀ ਪੂਰਤੀ ਕੀਤੀ ਜਾਵੇ ਕਿਉਂਕਿ ਕਿਸਾਨ ਪਹਿਲਾਂ ਹੀ ਖੇਤੀ ਘਾਟੇਵੰਦਤਾ ਹੁਣ ਕਾਰਨ ਆਰਥਿਕ ਮੰਦਹਾਲੀ ਭੋਗ ਰਹੇ ਆ ਕਰਜ਼ੇ ਦੇ ਬੋਝ ਹੇਠ ਦਬੇ ਪਏ ਆ ਸੋ ਇਹਨਾਂ ਦੀ ਜੋ ਨੁਕਸਾਨ ਦੀ ਸੋਫੀ ਸਦੀ ਪਰਪਾਈ ਬਹੁਤ ਜ਼ਰੂਰੀ ਹੈ ਦੇਖੋ ਹਰਿਆਣੇ ਨੂੰ ਪਾਣੀ ਨਾ ਦੇਣ ਦੀ ਗੱਲ ਨਹੀਂ ਗੱਲ ਇਹ ਹੈ ਕਿ ਇਹ ਸਾਡੇ ਮੁਤਾਬਕ ਇਹ ਸਾਰੀ ਸਿਆਸਤ ਹੋ ਰਹੀ ਹੈ ਪਾਣੀ ਜਾ ਰਿਹਾ ਸੀ ਜਿੱਨਾ ਸੰਤੁਸ਼ਟ ਹੈ ਹਰਿਆਣਾ ਠੀਕ ਹੈ ਅਸਲ ਦੇ ਵਿੱਚ ਗੱਲ ਕੀ ਹੈ ਕਿ ਇਹ ਗੱਲ ਚੱਲਦੀ ਹੈ ਸਤਲੁਜ ਜਮਲਾ ਲਿੰਕ ਨਹਿਰ ਦੀ ਇਹ ਸਾਰੇ ਦਾ ਸਾਰੀ ਹੈਗੀ ਹੈ ਪਵਾੜੇ ਦੀ ਜੜ ਇਹ ਚੀਜ਼ ਛਾਰ ਦਾ ਜਮਨਾ ਲਿੰਕ ਚੈਨਲ ਨੂੰ ਕਿਉਂ ਨਹੀਂ ਜੋੜਿਆ ਜਾਂਦਾ ਜਿੱਦੜ ਕੇ ਪਾਣੀ ਬਦੇ ਰਿਆ 75000 ਕਰੋੜ ਰੁਪਇਆ ਜਿਹੜਾ ਹੈਗਾ ਜੇਕਰ ਉਹ ਜਿਹੜਾ ਇਹ ਇਹ ਕਮਲੀ ਆਇਆ ਸੀ ਉਹਨੂੰ ਸ਼ਾਰਦਾ ਜਮਨਾ ਲਿੰਕ ਦੇ ਨਾਲ ਜੋੜ ਕੇ ਦੇਖਿਆ ਜਾਵੇ ਤਾਂ ਮੇਰੇ ਖਿਆਲ ਦੇ ਵਿੱਚ ਮੱਧ ਪ੍ਰਦੇਸ਼ ਤੱਕ ਜਿਹੜੀ ਹੈ ਉਹ ਪਾਣੀ ਦੀ ਪੂਰਤੀ ਹੋ ਜਾਂਦੀ ਹੈ ਔਰ ਦੂਸਰਾ ਪੱਖ ਇਹ ਹੈ ਕਿ ਪਾਕਿਸਤਾਨ ਨੂੰ ਪਾਣੀ ਜਿਹੜਾ ਉਹ ਲੋੜ ਤੋਂ ਜ਼ਿਆਦਾ ਜਾ ਰਿਹਾ ਹੁਣ ਤਾਂ ਸਰਕਾਰ ਨੇ ਜੋ ਫੈਸਲਾ ਲਿਆ ਮੈਂ ਉੱਤੇ ਕੋਈ ਟਿੱਪਣੀ ਨਹੀਂ ਕਰਦਾ ਪਰ ਪਹਿਲਾਂ ਵੀ ਪਾਣੀ ਜਿਹੜਾ ਉਹ ਜ਼ਿਆਦਾ ਜਾ ਰਿਹਾ ਤੁਹਾਡੇ ਇੱਥੇ ਮਾਧੋਪੁਰ ਡੈਮ ਤੋਂ ਇਹਨਾਂ ਦੀਆਂ ਆਪਣੀਆਂ ਕਮਜ਼ੋਰੀਆਂ ਕਰ ਰਹੀਆਂ ਨੇ ਲੀਕਜ ਹੈ ਕਹ ਲੋ ਉਥੋਂ ਡੈਮ ਦੀ ਉਹ ਲੀਕਜ ਜਿਹੜੀ ਹੈਗੀ ਹੈ ਉਹ ਕਈ ਮਤਲਬ ਜਿਹੜਾ ਐਮ ਐਫ ਪਾਣੀ ਉਥੋਂ ਉਹ ਉਧਰ ਨੂੰ ਜਾ ਰਿਹਾ ਫਿਰ ਤੁਹਾਡਾ ਉਜ دریا ਜਿਹੜਾ ਹੈ ਉਹ ਮੇਰੇ ਕਹਿਣ ਤੋਂ ਭਾਵੇਂ ਕਿ ਇਹਨਾਂ ਨੂੰ ਤਾਂ ਜਿਹੜਾ ਪਾਣੀ ਜਿੱਧਰ ਲੋੜੋਂ ਵੱਧ ਜਾ ਰਿਹਾ ਉਹਨੂੰ ਕੰਟਰੋਲ ਕਰਨ ਦੀ ਲੋੜ ਹੈ ਔਰ ਹੁਣ ਤਾਂ ਇਹ ਸਿਰਫ ਸਿਆਸਤ ਕਰਦੇ ਆ ਕਿ ਹਰਿਆਣੇ ਨੂੰ ਪਾਣੀ ਜਿਹੜਾ ਵੱਧ ਦੇਣਾ ਇਹ ਤਾਂ ਪਹਿਲਾਂ ਹੀ ਸਾਨੂੰ ਲੱਭਦਾ ਸੀ ਇਹ ਕੁਝ ਕਰਨਗੇ ਇਹਨਾਂ ਨੇ ਪਹਿਲਾਂ ਵੀ ਜਿਹੜੇ ਆ ਇਹਨਾਂ ਨੇ ਅਧਿਕਾਰੀ ਇਹਨਾਂ ਨੇ ਬਦਲ ਕੇ ਇਹਨਾਂ ਨੇ ਨੁਮਾਇੰਦਗੀ ਜਿਹੜੀ ਹੈ ਪੰਜਾਬ ਦੀ ਖਤਮ ਕਰਕੇ ਇਹਨਾਂ ਨੇ ਕੇਂਦਰ ਦੀ ਨਿਮਾਇੰਦਗੀ ਜਿਹੜੀ ਇੱਥੇ ਭਖੜਾ ਬਸਮਨ ਬੋਰਡ ਦੇ ਵਿੱਚ ਕੀਤੀ ਹੈ ਹੁਣ ਇਹਨਾਂ ਨੇ ਇੱਕ ਅਧਿਕਾਰੀ ਨੂੰ ਬਦਲ ਕੇ ਤੇ ਇਹ ਜੋ ਸਾਰਾ ਕੁਝ ਕਰ ਰਹੇ ਹੈ ਸੋ ਇਹ ਲੋਕਾਂ ਦਾ ਕੁਛ ਨਹੀਂ ਲੋਕਾਂ ਦਾ ਅਸੀਂ ਹਰੇਕ ਕਿਸਾਨ ਦੇ ਜਿਹੜੀ ਹੈ ਖੇਤ ਤੱਕ ਨਹਿਰੀ ਪਾਣੀ ਦੀ ਅਸੀਂ ਮੰਗ ਕਰਦੇ ਹਾਂ ਹਰੇਕ ਕਿਸਾਨ ਦੇ ਚਾਹੇ ਉਹ ਕਿਸੇ ਵੀ ਸਟੇਟ ਦਾ ਹੋਵੇ ਪਰ ਲੇਕਿਨ ਇਹ ਜਿਸ ਲੈਵਲ ਦੀ ਗੱਲ ਹੋ ਰਹੀ ਹੈ ਇਹ ਅਸਲ ਕੰਮ ਕਰਨ ਦੀ ਬਜਾਏ ਸਰਕਾਰ ਸਿਰਫ ਇਹ ਕਿਸਾਨਾਂ ਨੂੰ ਆਮਣੇ ਸਾਹਮਣੇ ਖੜਾ ਕਰਨੀ ਚਾਹੁੰਦੀ ਹੈ ਪੰਜਾਬ ਦੇ ਹਰਿਆਣੇ ਦੇ ਨੂੰ ਸੋ ਇਹ ਸਰਕਾਰ ਇਹੋ ਜਿਹੀ ਰਾਜਨੀਤੀ ਬੰਦ ਕਰੇ ਅਸਲ ਜਿਹੜੇ ਕੰਮ ਕਰਨ ਵਾਲੇ ਨੇ ਉਹਦੇ ਤੇ ਧਿਆਨ